ਅੱਜ ਨਾ ਸਾਨੂੰ ਕੋਈ ਸਵਾ ਨੌ ਦੇ ਕਰੀਬ ਇਤਲਾਹ ਆਈ ਸੀ ਕੋਈ ਕਿ ਦੁਗਰੀ ਪੁਲ ਦੇ ਨਜ਼ਦੀਕ ਕੋਈ ਟਰਾਲਾ ਪਲਟ ਗਿਆ ਔਰ ਜਾ ਕੇ ਮੌਕੇ 'ਤੇ ਦੇਖਿਆ, ਉਹਦਾ ਜਿਹੜਾ ਟਾਇਰ ਡਿਵਾਈਡਰ ਨਾਲ ਟਕਰਾ ਗਿਆ। ਟਰਾਲਾ ਦਾ ਟਾਇਰ ਪੈਂਚਰ ਹੋਣ ਕਾਰਨ ਜਿਹੜਾ ਪਲਟ ਗਿਆ। ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਫਿਰ ਵੀ ਬਰੀਕੀ ਨਾਲ ਅਸੀਂ ਜਾਂਚ ਕਰ ਰਹੇ ਹਾਂ, ਜੋ ਵੀ ਕਾਰਵਾਈ ਕਰਾਂਗੇ।
ਸਰ ਵੀ ਉੱਥੇ ਆਲੇ ਦੁਆਲੇ ਕਿਸੇ ਦੇ ਹੋਰ ਕੋਈ ਮਾਲੀ ਨੁਕਸਾਨ, ਜਾਨੀ ਦੇ ਇਲਾਵਾ ਕੋਈ ਹੋਰ ਡਰਾਈਵਰ ਦਾ ਨੁਕਸਾਨ ਤੇ ਨਹੀਂ ਹੋਇਆ?
ਨਹੀਂ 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 ਨਹੀਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਸਰ, ਇਹ ਕਾਰਨ ਕੀ ਹੈ, ਆਏ ਦਿਨ ਉੱਥੇ ਐਕਸੀਡੈਂਟ ਹੁੰਦੇ, ਕੀ ਕਾਰਨ ਹੈ?
ਸਿਰਫ
ਡਿਵਾਈਡਰ ਦਾ ਕਾਰਨ ਹੈ?
ਥੋੜ੍ਹਾ ਡਿਵਾਈਡਰ ਦੀ ਪ੍ਰੋਬਲਮ, ਉੱਥੇ ਪੁਲ ਦੀ ਉਤਰਾਈ ਸ਼ੁਰੂ ਹੁੰਦੀ ਹੈ, ਇੱਕ ਵਾਰ ਉਤਰਾਈ ਸ਼ੁਰੂ ਹੁੰਦੀ ਹੈ ਜੀ, ਇਸ ਕਰਕੇ ਥੋੜ੍ਹਾ ਜਿਹਾ ਉੱਥੇ ਟ੍ਰੈਫਿਕ ਹੈ ਪ੍ਰੋਬਲਮ।
ਮਤਲਬ ਲੋਕਾਂ ਵੱਲੋਂ ਕਿਹਾ ਜਾ ਰਿਹਾ ਵੀ ਇਹ ਡਿਵਾਈਡਰ ਦਾ ਵੀ ਸੋਲੂਸ਼ਨ ਕੀਤਾ ਜਾਵੇ, ਪ੍ਰਸ਼ਾਸਨ ਵੱਲੋਂ ਜਾਂ ਕੋਈ ਪੀਸੀਆਰ ਜਾਂ ਕੋਈ ਟ੍ਰੈਫਿਕ ਦਾ ਉੱਤੇ ਸੋਲੂਸ਼ਨ ਕੀਤਾ ਜਾਵੇ।
ਹਾਂ, ਜਲਦੀ ਹੀ ਟ੍ਰੈਫਿਕ ਨਾਲ ਮਹਿਕਮੇ ਕਰਕੇ ਅਤੇ ਉਹਨਾਂ ਨਾਲ ਕਰਕੇ ਕੋਈ ਉੱਥੇ ਵੈਸੇ ਬੈਰੀਕੇਡਿੰਗ ਹੋਈ ਹੈ ਅਤੇ ਜਲਦੀ ਦਾ ਸੋਲੂਸ਼ਨ।
ਕੀ ਨਾਮ ਹੈ ਔਰ ਕੀ ਮਾਮਲਾ ਜਿਹੜਾ ਟਰੱਕ ਪਲਟਿਆ ਇੱਥੇ?
ਮੇਰਾ ਹਰਿੰਦਰਜੀਤ ਸਿੰਘ ਆ ਤੇ ਮੈਂ ਇੱਥੇ ਅ, ਦੇਖਿਆ ਯਾਨੀ ਕਿ ਇਹ ਟਰੱਕ ਉੱਧਰੋਂ ਆ ਰਿਹਾ ਸੀਗਾ ਸਿੱਧਾ ਤੇ ਇਹ ਇਹ ਆਪਣਾ ਇੱਧਰ ਗਿੱਲ ਚੌਂਕ ਵੱਲੋਂ ਆ ਰਿਹਾ ਸੀਗਾ।
ਕਿਹੜੀ ਸਾਈਡ ਤੋਂ?
ਗਿੱਲ ਚੌਂਕ ਵੱਲੋਂ ਉੱਪਰੋਂ ਟਰੱਕ ਆ ਕੇ ਨਾ ਸਿੱਧਾ ਡਿਵਾਈਡਰ ਰੋਡ ਤੇ ਚੜ੍ਹ ਗਿਆ। ਡਿਵਾਈਡਰ ਤੇ ਚੜ੍ਹ ਕੇ ਮਤਲਬ ਇਹ ਫਿਰ ਉਸ ਤੋਂ ਬਾਅਦ ਅ, ਪਲਟ ਗਿਆ ਜੀ।
ਆਏ ਦਿਨ ਇੱਥੇ ਐਕਸੀਡੈਂਟ ਮੌਕਾ ਦੇ ਕੀ ਡਿਵਾਈਡਰ ਕਾਰਨ ਕੀ ਸਮਝਦੇ ਹੋ ਉੱਥੇ ਜਿਹੜੇ ਆਏ ਦਿਨ ਐਕਸੀਡੈਂਟ ਹੁੰਦੇ, ਕੀ ਕਾਰਨ ਸਮਝਦੇ ਹੋ?
ਹਾਂਜੀ ਹਾਂਜੀ। ਇਹਨਾਂ ਦਾ ਜੀ ਲਾਪਰਵਾਹੀ ਆ ਜੀ, ਲਾਪਰਵਾਹੀ ਆ।
ਕਿਸੇ ਦੀ ਲਾਪਰਵਾਹੀ ਦਾ
ਇਹ ਵੀ ਹੋ ਸਕਦਾ ਵੀ ਕੋਈ ਸਟੀਅਰਿੰਗ ਵਗੈਰਾ ਕੋਈ ਖੁੱਲ੍ਹ ਗਿਆ ਹੋਵੇ ਜਾਂ ਨੀਂਦ ਵੀ ਆ ਸਕਦੀ ਆ ਬੰਦੇ ਨੂੰ, ਨੀਂਦ ਵੀ ਨੈਚੁਰਲ ਆਉਂਦੀ ਹੀ ਆਉਂਦੀ ਆ ਟਰੱਕ ਵਾਲੇ ਮਾਮਲੇ ਦੇ ਵਿੱਚ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਜੀ।
ਡਰਾਈਵਰ ਦਾ ਬਚਾਅ ਹੋ ਗਿਆ?
ਡਰਾਈਵਰ ਦਾ ਬਚਾਅ ਹੋ ਗਿਆ, ਉਹਨੂੰ ਥਾਣੇ ਲੈ ਗਏ ਪੁਲਿਸ ਵਾਲੇ, ਪੁਲਿਸ ਵਾਲੇ ਲੈ ਗਏ।
ਥਾਣੇ ਪੁਲਿਸ ਵਾਲੇ ਕਿਹੜੇ ਥਾਣੇ ਪੁਲਿਸ ਆਈ ਸੀ?
ਇਹ Dugri ਅ, Dugri main main urban estate phase two.
ਜਿਹੜੇ Divider ਸੀ, ਡਿਵਾਈਡਰ ਵੱਜਣ ਦੇ ਨਾਲ ਜਾਂ ਕੋਈ ਟਾਇਰ ਫਟਣ ਦੇ ਨਾਲ ਜਿਹੜੀ ਟਰੱਕ ਪਲਟਿਆ ਹੈ?
ਨਹੀਂ, ਇਹ ਜੀ ਡਿਵਾਈਡਰ ਹੀ ਗਲਤ ਆ, ਇਹ ਡਿਵਾਈਡਰ ਗਲਤ ਆ। ਇੱਥੇ ਨਾ ਆਏ ਦਿਨ ਐਕਸੀਡੈਂਟ ਹੁੰਦੇ ਰਹਿੰਦੇ।